ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਬਲੌਗ 'ਚ। ਆਪਾਂ ਉਹੀ ਸਵੇਰ ਦਾ ਟਾਈਮ, ਉਹੀ ਘਰ ਦੇ ਕੰਮਕਾਰ, ਤੇ ਮਨਦੀਪ ਨੇ ਮੱਝਾਂ ਮੁੱਝਾਂ ਨਲਾਤੀਆਂ ਤੇ ਆਪਾਂ ਨੇ ਇੱਧਰ ਸਫਾਈ ਕਰਤੀ, ਵਿਹੜਾ ਬੂੜਾ ਦਿੱਤਾ ਧੋ, ਕਿਉਂਕਿ ਮਿੱਟੀ ਕਰਕੇ ਖਲਾਰਾ ਬਹੁਤ ਪਿਆ ਪਿਆ ਸੀ। ਆਪਣੇ ਕੱਪੜੇ ਰਹੇ ਆਪਾਂ ਧੋ, ਤੇ ਹਲੇ ਡੋਲੀਆਂ ਵਗੈਰਾ ਸਾਰਾ ਕੁਛ ਇਹ ਧੋਣ ਨੂੰ ਪਿਆ, ਕੰਮ ਕਰਨ ਨੂੰ ਪਿਆ। ਬਾਜ ਚਲੇ ਗਿਆ ਜੀ ਸਕੂਲ, ਤੇ ਤੂੜੀ ਵੀ ਕੱਲ ਪੈ ਗਈ ਹੈ ਜੀ ਆਪਣੀ ਅੰਦਰ, ਥੋੜੀ ਜਿਹੀ ਰਹਿੰਦੀ ਹੈ। ਤੇ ਅੱਜ ਵੀ ਤੁਹਾਨੂੰ ਦਿਖਾ ਦਈਏ ਮੱਝਾਂ ਮੁੱਝਾਂ ਦਾ ਕੰਮ ਆਪਾਂ ਨੇ ਲਿਆ ਸਾਰਾ ਨਿਬੇੜ ਇੱਧਰ ਮਨਦੀਪ ਨੇ ਅੱਜ। ਤੇ ਬਾਕੀ ਇੱਧਰ ਆਪਣਾ ਤੂੜੀ ਵਗੈਰਾ ਵੀ ਪੈ ਗਈ। ਤੂੜੀ ਆਪਣੇ ਕੋਲ ਹਲੇ ਹੈ ਘੱਟ ਹੈ, ਵੈਸੇ ਆਪਾਂ ਨੇ ਤੂੜੀ ਹੋਰ ਲੈਣੀ ਹੈ, ਹੋਰ ਪਵਾਉਣੀ ਹੈ ਹਲੇ, ਤੇ ਕਿਉਂਕਿ ਫਿਰ ਆਪਣਾ ਪੂਰੇ ਇੱਕ ਸਾਲ ਦਾ ਬੰਦੋਬਸਤ ਕਰ ਲਈਏ, ਫਿਰ ਔਖਾ ਹੁੰਦਾ ਬਾਅਦ ਦੇ ਵਿੱਚ ਡੰਗਰਾਂ ਕਰਕੇ, ਡੰਗਰ ਕਾਫੀ ਆ, ਉਹਦੇ ਕਰਕੇ ਫਿਰ ਔਖਾ ਹੁੰਦਾ। ਤਾਂ ਕਰਕੇ ਅੱਜ ਭਈਆ ਨੇ ਕਰੀ ਰੈਸਟ ਤੇ ਉਹ ਆਉਣਗੇ ਕੱਲ ਨੂੰ, ਤੇ ਕੱਲ ਨੂੰ ਚਲੋ ਹੋਰ ਪਵਾ ਲਾਂਗੇ ਤੂੜੀ। ਤੇ ਬਾਕੀ ਪਹਿਲਾਂ ਅਸੀਂ ਲੱਗੇ ਸੀ ਇੱਥੇ ਸਾਫ ਸਫਾਈ ਕਰਨ, ਝਾੜੂ ਝੂੜੂ ਲਾਉਣ ਲੱਗੇ ਸੀ ਲਾਉਣ,
ਕੱਲੇ ਹੀ ਕੱਲੇ ਤੁਸੀਂ
ਤੇ ਫਿਰ ਅਸੀਂ ਕਿਹਾ ਵੀ ਕੱਲ ਨੂੰ ਵੀ ਤਾਂ ਤੂੜੀ ਵਗੈਰਾ ਖਿੰਡਣੀ ਹੋ, ਵੀ ਚੱਲ ਅੱਜ ਝਾੜੂ ਮਾਰਨ ਨੂੰ ਰਹਿਣੀ ਹੈ, ਕੱਲ ਨੂੰ ਹੀ ਇਕੱਠੀ ਸਾਫ ਸਫਾਈ ਕਰ ਲੂੰਗੀ। ਉੱਥੇ ਤੋਂ ਉਹ ਲੈ ਕੇ ਤੋੜ ਕੇ ਸਾਰੇ ਉਹ ਬਤਾਊਂ ਲੈ ਕੇ ਤੋੜ ਕੇ
ਕੋਈ ਦਿੱਕਤ ਨਹੀਂ, ਉਧਰ ਤੇ ਵੀ ਚਲਾ ਲੈਣਾ ਤੇ ਉਧਰ ਹੀ ਭਰਿਆ ਪਿਆ ਪੁੱਤ।
ਤਾਂ ਵਧੀਆ ਹੋ ਗਿਆ।
ਆ ਤਾਂ ਕੁਦਰਤੀ ਆਪਣੇ ਆਪ ਹੀ ਜੰਮਿਆ ਹੋਇਆ ਰੱਬ ਦੇ ਰੰਗ ਆ।
ਮਿਲੋ ਜੀ ਮਨਦੀਪ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ ਸਾਰਿਆਂ ਤੇ, ਮਿਹਰ ਭਰਿਆ ਹੱਥ ਰੱਖੇ ਪ੍ਰਮਾਤਮਾ।
ਆਹ ਕਾਹਤੇ ਲਾਈ ਕੰਨ 'ਚ ਕਾਹਤੇ ਲਾਈ ਹੈ?
ਉਹ ਇਹ ਤਾਂ ਉੱਥੇ ਪਿਆ ਤਾ, ਚੱਕ ਕੇ ਕੰਨ 'ਚ ਫਸਾ ਲਿਆ। ਤੇ
ਮਨਦੀਪ ਦਾ ਹੋ ਗਿਆ ਫੋਨ ਖਰਾਬ ਜੀ, ਆਪਾਂ ਨੇ ਸਕਰੀਨ ਪੈਣੀ ਹੈ, ਪਤਾ ਨਹੀਂ ਕਿਵੇਂ
ਸਕਰੀਨ ਪੈਣੀ ਹੈ ਜੀ ਅੱਜ। ਕਿੰਨਵਾਂ, ਅੱਠਵਾਂ ਫੋਨ ਤਾਂ ਮੇਰਾ ਇਹ ਤੇਰੇ ਵਾਲੇ ਦੇ ਨਾਲ ਨੂੰ।
ਪਤਾ ਨਹੀਂ ਜੀ ਕਿੰਨਵਾਂ ਫੋਨ ਦਾ। ਹਾਂ ਮੇਰੇ
ਤੇਰਾ ਅੱਠ ਨੌ ਸਾਲ ਹੋ ਗਏ, ਮੇਰਾ ਅੱਠਵਾਂ ਨੌਵਾਂ ਚਾਲੂ।
ਮਨਦੀਪ ਨੇ ਪਤਾ ਨਹੀਂ ਜੀ ਹੁਣ ਤੱਕ ਕਿੰਨੇ ਕੁ ਫੋਨ ਖਰਾਬ ਕਰ ਲਏ ਆ। ਕੱਲ ਤਾਂ ਉਹ ਅਚਾਨਕ ਹੋ ਗਿਆ ਨਾ,
ਤੈਨੂੰ ਮੈਂ ਤਾਂ ਹੀ ਕਹਿਣਾ ਜਿੱਪ ਵਾਲੀ ਆ, ਜਿੱਪ ਵਾਲੀ ਲਾਏ ਕਰ, ਜੇ ਜਿਹੜੀ ਲੋਅਰ ਵਗੈਰਾ ਲੰਨੀ ਹੁੰਦੀ ਹੈ ਨਾ, ਹਾਫ ਨਿੱਕਰ ਲੋਅਰ, ਜਿੱਪ ਵਾਲੀ ਰੱਖੇ ਕਰ।
ਉਹਦੇ ਉਹਦੇ ਉਹ ਕਿਹੜੇ ਗਿਰਿਆ ਉਹ ਕੋੜ।
ਗਿਰਿਆ ਉੱਥੇ ਜਦ ਮੈਂ ਚੱਕੀ ਚ ਡੈਰੀ ਚ ਦੁੱਧ ਪਾ ਕੇ ਆਇਆ, ਉੱਥੇ ਨੂੰ ਮੁੜਿਆ, ਉੱਥੇ ਆਏ ਨਿਕਲ ਕੇ ਗਿਰਿਆ, ਪਹਿਲਾਂ ਗਿਰਿਆ, ਉਹਦੇ ਬਾਅਦ ਸਕਰੀਨ ਦਾ ਵਾਧਾ ਵਧਿਆ।
ਹਾਂ ਫੇਰ
ਫਿਰ ਮੈਂ ਵੀ ਵੀ ਕੋਈ ਲਾ ਕੇ ਸਕਰੀਨ ਲੋਡ ਜੀ ਕਰੀ। ਉਹ ਤੋਂ ਬਾਅਦ ਕੱਲ ਹੁਣ ਪਤਾ ਹੀ ਨਹੀਂ ਵੀ ਹਾਂ ਥੱਲੇ ਥੁੱਲੇ ਚੱਕੇ ਵਜਨ ਆ ਗਿਆ ਜਾਂ ਕਿਆ ਹੋਇਆ, ਉਹ ਬਲੈਕ ਹੀ ਹੋ ਗਈ ਸਕਰੀਨ।
ਤੇ ਹੁਣ ਅੱਜ ਮਨਦੀਪ ਦਾ ਕਰਵਾਉਂਦੇ ਆ ਜੀ ਫੋਨ ਠੀਕ। ਮਨਦੀਪ ਨੂੰ ਹੋਇਆ ਹੋਇਆ ਬਹੁਤ ਔਖਾ ਫੋਨ ਵੀ ਨੇ, ਕਿਉਂਕਿ ਵੀ ਆਪਾਂ ਨੇ ਵੀ ਫੋਨ ਕਰਨਾ ਪੈਂਦਾ ਹੈ ਨੰਬਰ ਹੁਣ ਫੋਨ ਦੇ ਵਿੱਚ ਹੁਣ ਕੋਈ ਨੰਬਰ ਚਲੋ ਯਾਦ ਹੁੰਦਾ, ਨਹੀਂ ਵੀ ਹੁੰਦੇ ਇੰਨੇ ਨੰਬਰ ਆ।
ਉਹ ਤਾਂ ਹੁਣ ਵੱਜਦਾ ਤਾਂ ਪਤਾ ਨਹੀਂ ਕਿਹਦਾ ਹੈ। ਲੈ ਨੰਬਰ ਯਾਦ ਕਿੱਥੇ, ਆਪਣੇ ਘਰ ਦੇ ਘਰ ਦੇ ਨੰਬਰ ਮਸੀ ਚੱਲ ਰਹੇ ਨੇ।
ਹਮ ਤੇ ਬਾਕੀ ਮੱਕੀ ਵੀ ਵੱਢ ਕੇ ਲੈ ਕੇ ਆਉਣੀ ਹੋਣੀ ਆ।
ਮੈਂ ਆਪੇ ਸੰਨੀ ਥੋੜੋ ਕਰ ਹੋਣੀ, ਫਿਰ ਤਾਂ ਮੱਕੀ ਲਿਆ ਕੇ ਮੱਕੀ ਦਾ ਟੋਕਾ ਕਰਕੇ ਪਾ ਦੂੰਗਾ।
ਫਿਰ ਹੁਣ ਕੀ ਕਰਨਾ ਤਾ?
ਮੈਂ ਦੇਖ ਲੈਣਾ ਯਾਰ ਕੋਈ ਨਾ।
ਅੱਛਾ ਚਲੋ ਜੀ, ਫਿਰ ਤੁਸੀਂ ਹੁਣ ਬਣੇ ਰਹੋ ਬਲੌਗ ਦੇ ਨਾਲ।
ਲੋ ਜੀ, ਆਪਾਂ ਬਾਹਰਲੇ ਕੰਮ ਤਾਂ ਕਰ ਲਏ ਖਤਮ, ਜਿਹੜਾ ਡੰਗਰ ਵੱਛਾ ਸਾਂਭਣਾ ਹੁੰਦਾ, ਜੋ ਵੀ ਕੱਖ ਕੰਡਾ ਕਰਨਾ, ਫਰਸ਼ ਵਗੈਰਾ ਧੋਤੇ, ਸਾਰਾ ਕੰਮ ਨਿਬੜ ਗਿਆ ਆਪਣਾ। ਤੇ ਅੰਦਰ ਲਖਵਿੰਦਰ ਨੇ ਫਰਸ਼ ਵਗੈਰਾ ਧੋਤਾ ਏ। ਹੁਣ ਲੱਗੇ ਵੇ ਪ੍ਰਧਾਨ ਜੀ ਸਾਡੇ ਕੱਪੜੇ ਧੋਣ ਵਾਸਤੇ। ਆਜੋ ਕਰਦੇ ਹਾਂ ਗੱਲ। ਹਾਂਜੀ, ਕੀ ਕਰ ਰਹੇ ਬਾਈ ਤੁਸੀਂ?
ਮੈਂ ਆਪਣੇ ਕੱਪੜੇ ਲੱਗੀ ਹੋਈ ਜੀ ਧੋਣ।
ਅੱਛਾ ਜੀ,
ਸਵੇਰ ਸਵੇਰ ਤਾਂ ਕੰਮ ਵੀ ਬਹੁਤ ਹੁੰਦਾ, ਕਿਉਂਕਿ ਹੁਣ ਮਿਸਤਰੀਆਂ ਕਰਕੇ ਵੀ ਥੋੜਾ ਜਿਹਾ ਖਲਾਰਾ ਜਿਹਾ ਪਿਆ ਪਿਆ ਤਾ ਨਾ, ਦੋ ਤਿੰਨ ਦਿਨ ਹੋ ਗਏ ਆ।
ਹਾਂਜੀ,
ਇੱਕ ਜਿਹੜਾ ਹਵਾ ਹੁਵਾ ਜੀ ਚੱਲੀ ਆ ਉਹਦੇ ਕਰਕੇ ਹੋ ਗਿਆ ਵੀ ਥੋੜਾ ਗਾਹ ਜਿਹਾ ਪਿਆ ਪਿਆ ਹੁਣ,
ਹਾਂ, ਫਿਰ ਆ ਸੀਜ਼ਨ ਤੂੜੀ ਤਾੜੀ ਦਾ ਚੱਲਦਾ ਨਾ, ਉਹਦੇ ਨਾਲ ਵੀ ਕਰਦਾ ਬਹੁਤ ਆਉਂਦਾ ਅੰਦਰਾਂ 'ਚ।
ਉਹਦੇ ਨਾਲ ਵੀ ਹੁਣ ਦੋ ਤਿੰਨ ਦਿਨ ਤਾਂ ਦੋ ਤਿੰਨ ਕੁ ਦਿਨ ਤਾਂ ਲੱਗੇ ਜਾਣਗੇ ਸੈਟਿੰਗ ਜੀ ਹੋਣ ਨੂੰ।
ਹਾਂ, ਤੇ ਫਿਰ ਇਸ ਤੋਂ ਬਾਅਦ ਕੀ ਕਰਨਾ? ਕੱਖਾਂ ਆਏ ਤੋਂ ਕੱਪੜਿਆਂ ਦਾ ਨਿਬੇੜ ਕੇ।
ਇਹ ਤੋਂ ਬਾਅਦ ਮੈਂ ਹਲੇ ਝਾੜੂ ਪੋਚਾ ਕਰਨ ਨੂੰ ਪਿਆ ਮੇਰਾ,
ਹੂੰ,
ਲੀਰਾਂ ਲੂਰਾਂ ਫੇਰਨ ਨੂੰ ਪਈਆਂ ਨੇ, ਗਰਦ ਪਈ ਪਈ ਹੈ ਜਿਹੜੀ।
ਹਾਂਜੀ, ਅੱਛਾ ਜੀ,
ਉਹ ਤੋਂ ਬਾਅਦ ਉਹ ਤੋਂ ਬਾਅਦ ਫਿਰ ਆਪਾਂ ਦਾ ਕੰਮ ਹੈਗਾ ਰੋਪੜ ਦਾ।
ਅੱਛਾ ਜੀ, ਰੋਪੜ ਗਿਆ ਏ
ਰੋਪੜ ਦਾ ਕੰਮ ਨਹੀਂ ਨਿਬੜਦਾ ਹੈਗਾ।
ਨਾ?
ਰੋਪੜ ਜਾ ਕੇ ਆਉਣਾ,
ਅੱਛਾ
ਮਾੜਾ ਜਿਹਾ ਕੰਮ ਹੈ ਰੋਪੜ ਵੀ।
ਠੀਕ ਹੈ ਜੀ। ਉਹ ਨਾਲੇ ਮੇਰੇ ਫੋਨ ਦੀ ਸਕਰੀਨ ਪੈ ਜੂਗੀ ਯਾਰ,
ਹਾਂ, ਫੋਨ ਦੀ ਸਕਰੀਨ ਵੀ ਪੈ ਜੂਗੀ, ਸਹੀ ਗੱਲ ਹੈ।
ਹਨਾ? ਰੋਪੜ ਦਾ ਤਾਂ ਨਿਕਲਿਆ ਹੀ ਰਹਿੰਦਾ ਕੁਛ ਨਾ ਕੁਛ, ਦੋ ਇੱਕ ਅੱਧਾ ਗੇੜਾ ਤਾਂ ਵੱਜਦਾ ਹੀ ਵੱਜਦਾ।
ਮੇਰੇ ਬਾਜ਼ਾਰ ਤਾਂ ਰੋਪੜ ਹੈ।
ਉਹੀ ਤਾਂ ਗੱਲ ਹੈ, ਨਾਲੇ ਹੈ ਵੀ ਆਪਾਂ ਨੂੰ ਪੰਜ ਕਿਲੋਮੀਟਰ ਤਾਂ ਹੈਗਾ ਸਾਰਾ।
ਸਹੀ ਗੱਲ
ਆ ਵੀ ਸ਼ੁਕਰ ਹੈ ਵੀ ਆਪਾਂ ਨੇੜੇ ਆ, ਪੰਜ ਕਿਲੋਮੀਟਰ ਤੇ ਰੋਪੜ ਵੱਜੋ ਜਾ ਕੇ,
ਸਹੀ ਗੱਲ ਹੈ। ਹਮ
ਪੰਜ ਸੱਤ ਮਿੰਟ ਦਾ ਰਸਤਾ ਸਾਰਾ ਰੋਪੜ ਦਾ।
ਸਹੀ ਗੱਲ ਹੈ, ਪੰਜ ਸੱਤ ਮਿੰਟ ਦਾ।
ਹੂੰ,
ਇੱਕ ਨਾ ਆਪਣਾ ਉਹ ਕਰਨਾ ਤਾਂ ਅੱਜ ਪਲੰਬਰ ਨੂੰ ਬੁਲਾਉਣਾ ਤਾ।
ਕਿਆ? ਹਾਂ,
ਪਲੰਬਰ ਨੂੰ ਬੁਲਾ ਕੇ ਨਾ ਦੋ ਤਿੰਨ ਕੰਮ ਜਿਹੇ ਆ ਟੂਟੀਆਂ ਵਾਲੇ, ਇਹ ਕਰਵਾਉਣੇ, ਤੇ ਨਾਲੇ ਬਾਜ ਕਹਿ ਕੇ ਗਿਆ ਤਾਂ ਵੀ ਮੇਰੇ ਮੇਰਾ ਨਾ ਉਹ ਕਰਵਾ ਦਿਓ,
ਅੱਛਾ, ਕਿਆ?
ਫੁਆਰਾ ਲਵਾ ਦਿਓ ਸਕੂਲ ਤੇ ਆਉਣ ਤੇ ਪਹਿਲਾਂ ਪਹਿਲਾਂ।
ਉਹ ਹਾਂ, ਉਹ ਵੀ ਲੱਗਣਾ ਯਾਰ ਫਵਾਰਾ।
ਉਹ ਕਿੰਨੇ ਦਿਨ ਹੋ ਗਏ ਵਿਚਾਰੇ ਦਾ ਲਿਆਣ ਕੇ ਰੱਖੇ ਨੂੰ, ਉਹ ਲਵਾਉਣ ਦਾ ਟਾਈਮ ਨਹੀਂ ਮਿਲਦਾ ਹੈਗਾ।
ਫਿਰ ਅੱਜ ਬੁਲਾ ਲੈਂਦੇ ਪਲੰਬਰ ਨੂੰ, ਮੈਂ ਬੁਲਾ ਕੇ ਲੈ ਕੇ ਆਉਣਾ, ਹਟ ਜਾ।
ਤੇ ਆਹੀ ਇੱਕ ਉਹਦਾ ਆਹ ਕਰਵਾਉਣੀ ਆ, ਇੱਕ ਇੱਧਰ ਆਪਣੇ ਸੀਟ ਦਾ ਚੇਂਜ ਜੀ ਕਰਵਾਉਣੀ ਹੈ ਮਾੜੀ ਜਿਹੀ, ਇਹ ਠੀਕ ਨਹੀਂ ਹੈਗੀ ਆਪਣਾ।
ਠੀਕ ਹੈ, ਹਾਂ ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਨਾ।
ਤੇ ਹੁਣ ਆਪਾਂ ਆਹ ਕੰਮ ਖਤਮ ਕਰਕੇ ਫਿਰ ਜਾਂਦੇ ਆ ਜੀ ਰੋਪੜ, ਮਿਲਦੇ ਆ ਜੀ ਤੁਹਾਨੂੰ। ਲੋ ਜੀ, ਲਾਡੀ ਮਿਸਤਰੀ ਇਹਨਾਂ ਨੇ ਕੰਮ ਦਿੱਤਾ ਜੀ ਨਵੇੜ ਅੱਜ, ਤੇ ਬਹੁਤ ਤਸੱਲੀ ਵਾਲਾ ਕੰਮ ਕਰਿਆ ਮੇਰੇ ਭਰਾ ਨੇ, ਰੂਹ ਖੁਸ਼ ਕਰਤੀ ਸਾਡੀ। ਤੇ ਪੁੱਤ ਲਾ ਰਹੇ ਆ, ਉਹ ਲਾ ਰਹੇ ਆ, ਫੁਵਾਰਾ ਹੀ ਲੱਗੇ ਲਾਉਣ। ਹਾਂ, ਬਾਜ ਦਾ ਫੁਵਾਰਾ, ਬਾਜ ਦਾ ਫੁਵਾਰਾ ਲੱਗਣ ਲੱਗਿਆ ਜੀ। ਤੇ ਇਹ ਵੀ ਭਾਜੀ ਦੱਸਿਓ ਜੀ ਕੁਛ ਇੱਧਰ ਤੁਸੀਂ ਆਪਣੇ।
ਆ ਮੇਰਾ ਆ ਮੇਰਾ ਇਹਦੇ ਨਾਲ।
ਅੱਛਾ ਜੀ, ਨਹੀਂ ਕਰੂੰਗੇ ਤੁਸੀਂ ਇਹਦੇ ਨਾਲ?
ਆ ਹੁਣੀ ਆ ਮੈਂ।
ਹੁਣ ਹੀ ਉਹਨਾਂ ਲੂੰਗਾ।
ਨਹੀਂ ਨਹੀਂ, ਸ਼ਾਮ ਰਾਤ ਨੂੰ।
ਰਾਤ ਨੂੰ ਨਹਾਊਂਗਾ, ਠੀਕ ਹੈ ਜੀ।
ਤੂੰ ਨਹੀਂ ਪਾਵਾ।
ਠੀਕ ਹੈ ਜੀ। ਤੇ ਵਧੀਆ ਕੰਮ ਕਰਿਆ ਲਾਡੀ ਨੇ, ਤੇ ਆਪਾਂ ਵੀ ਜਿੰਨਾ ਜੋ ਵੀ ਹਿਸਾਬ ਕਿਤਾਬ ਹੋਇਆ ਸਾਰਾ ਕਰਕੇ ਉੱਤੇ ਪਾਰਟੀ ਵੀ ਕਰੀ ਹੈ ਵੀ ਭਰਾ ਤੁਸੀਂ ਸਾਨੂੰ ਖੁਸ਼ ਕਰਿਆ, ਤੁਸੀਂ ਵੀ ਖੁਸ਼ ਹੋ ਕੇ ਜਾਣੇ ਚਾਹੀਦੇ। ਬਾਕੀ ਰੱਬ ਦੀ ਕਿਰਪਾ, ਪਰਮਾਤਮਾ ਦੀ ਇਹਨਾਂ ਪਰ ਵੀ ਕਿਰਪਾ ਕਰੇ ਮਾਲਕ। ਬਹੁਤ ਵਧੀਆ ਮਿਹਨਤ ਵਾਲਾ ਕੰਮ ਤਾਂ ਕਿਚਨ ਦੀ ਲੁੱਕ ਚੇਂਜ ਕਰਤੀ ਬਿਲਕੁਲ ਇਹ। ਲੋ ਜੀ, ਇਹ ਹੋ ਗਏ ਬਾਕਸ ਤਿਆਰ ਆਪਣੇ। ਦੇਖੋ ਜੀ, ਆਹ ਲੱਗ ਗਈ ਜੀ ਚਿਮਨੀ ਬਾਕਸ, ਤੇ ਆਹ ਦੇਖੋ ਸਾਰੇ ਬਾਕਸ। ਮਿਲਦੇ ਹਾਂ ਆਪਾਂ ਸੰਧੂ ਸਾਹਿਬ ਨੂੰ। ਸੰਧੂ ਸਾਹਿਬ ਦਾ ਕਿਆ ਰਿਐਕਸ਼ਨ ਹੈ ਇਹਦੇ ਉੱਤੇ ਦੇਖਦੇ ਹਾਂ ਜੀ।
ਉਹਨਾਂ ਨੇ ਬਹੁਤ ਸੋਹਣੀ ਕਰੀ ਹੈ ਮਤਲਬ ਕਿ ਤਿਆਰ ਰਸੋਈ।
ਹਾਂ,
ਤੇ ਬਹੁਤ ਵਧੀਆ ਕੰਮ ਕੀਤਾ ਜੀ ਸਾਫ।
ਅੱਛਾ ਜੀ, ਹਾਂ ਖਾ ਲਓ ਪਹਿਲਾਂ ਨਵੇੜ ਲਈ।
ਵੀਰੇ ਨੇ ਨਾ ਚਾਕਲੇਟ ਪਾਈ ਹੋਈ ਆ।
ਗੁੱਡ ਗੁੱਡ, ਸ਼ਾਬਾਸ਼। ਖੁਸ਼ ਹੈ ਤੂੰ?
ਬਹੁਤ ਜ਼ਿਆਦਾ।
ਸ਼ੁਕਰ ਹੈ ਪਰਮਾਤਮਾ ਦਾ, ਸ਼ੁਕਰ ਹੈ। ਇਹੀ ਸਭ ਤੋਂ ਜ਼ਰੂਰੀ ਹੈ।
ਜੇ ਆਪਾਂ ਕੋਈ ਚੀਜ਼ ਲੈਂਦੇ ਆ, ਆਪਾਂ ਆਪਣੇ ਘਰ ਵਿੱਚ ਕੁਝ ਕਰਵਾਉਂਦੇ ਆ, ਖੁਸ਼ੀ ਹੁੰਦੀ ਹੈ ਨਾ।
ਹਾਂ ਹਾਂਜੀ,
ਇਹ ਮੈਨੂੰ ਨਹੀਂ, ਇਹ ਸਾਰੀਆਂ ਹੀ ਜਨਾਨੀਆਂ ਨੂੰ ਹੁੰਦੀ ਹੈ।
ਉਹੀ ਗੱਲ ਹੈ। ਹੂੰ
ਜੇ ਆਪਾਂ ਕੋਈ ਸਮਾਨ ਲੈ ਕੇ ਆਈਏ, ਕੁਝ ਵੀ ਕਰਵਾਈਏ, ਸਭ ਨੂੰ ਖੁਸ਼ੀ ਹੁੰਦੀ ਹੈ, ਮੇਰੀ ਇਕੱਲੀ ਦੀ ਗੱਲ ਨਹੀਂ, ਸਭ ਸਾਰੀ।
ਉਹ ਮੈਂ ਤਾਂ ਇਹ ਸੋਚਦਾ ਐ ਵੀ ਜੇ ਹੁਣ ਜਦ ਜਾਣੀ ਕਿ ਸਾਰਾ ਕੁਝ ਕਰ ਕਰਾ ਕੇ, ਖਰਚਾ ਖੁਰਚਾ ਕਰਕੇ ਹਨਾ, ਤੂੰ ਖੁਸ਼ ਹੈ ਬਹੁਤ ਹੈ। ਜੇ ਹੁਣ ਤੂੰ ਫੇਰ ਬੰਦਾ ਕਹੇ ਵੀ ਨਹੀਂ ਆਹ ਨਹੀਂ ਆਹ ਨਹੀਂ, ਉਹ ਗੱਲ ਦਾ ਸਵਾਦ ਨਹੀਂ ਆਉਂਦਾ ਫਿਰ, ਠੀਕ ਹੈ ਨਾ?
ਨਾ ਯਾਰ, ਖੁਸ਼ ਹਾਂ।
ਤਾਂ ਮੈਂ ਤੈਨੂੰ ਪੁੱਛਦਾ ਤਾ ਵੀ ਤੂੰ ਖੁਸ਼ ਹੈ ਭਾਈ?
ਤੇ ਚਲੋ
ਕਿਚਨ ਹੋ ਗਿਆ ਸੈੱਟ ਆਪਣਾ।
ਹਾਂ, ਤੇ ਪਰਮਾਤਮਾ ਨੇ ਚਲੋ ਇਹ ਵੀ ਸਾਡਾ ਬਹੁਤ ਵਧੀਆ ਸਿਰੇ ਚੜਿਆ ਕੰਮ, ਬਹੁਤ ਵਧੀਆ ਹੋ ਗਿਆ।
ਹੂੰ
ਆਪਾਂ ਨੂੰ ਕਦੇ ਆਸ ਵੀ ਨਹੀਂ ਸੀ ਵੀ ਹਾਂ ਅਸੀਂ ਇੰਨੀ ਛੇਤੀ ਕਰਵਾ ਲੂੰਗੇ, ਏਦਾਂ ਏਦਾਂ ਵੀ ਅਸੀਂ ਕੰਮ ਕਰਵਾ ਲੂੰਗੇ ਰਸੋਈ ਦਾ।
ਹੂੰ ਹਾਂਜੀ,
ਫਿਰ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਆਪਣਾ ਬਹੁਤ ਸੋਹਣਾ ਹੋ ਗਿਆ।
ਸਹੀ ਗੱਲ ਹੈ, ਮਿਹਰ ਕਰਤੀ ਬਾਬੇ ਨੇ।
ਚਲੋ ਬਾਕੀ ਹਾਂ ਜੀ, ਤੇ ਚਲੋ ਜੋ ਹੁੰਦਾ ਵਧੀਆ ਹੀ ਹੁੰਦਾ ਹਨਾ, ਮਹਾਰਾਜ ਵਧੀਆ ਕਰਦਾ ਹੈ
ਇਹ ਇਹਦੇ ਵਾਸਤੇ ਵਧਾਈ ਦਾ ਪਾਤਰ ਕੌਣ ਹੈ? ਸਾਡਾ ਚੈਨਲ ਹੈ। ਜੇ ਅਸੀਂ ਚੈਨਲ ਬਣਾਇਆ, ਮਾੜਾ ਮੋਟਾ ਲੋਕਾਂ ਨੂੰ ਜਾਣ ਪਛਾਣ ਜਾਣੀ ਕਿ ਵਧੀ ਲੋਕਾਂ ਨਾਲ, ਦੁਨੀਆ ਨਾਲ, ਹਨਾ। ਉਹ ਤੋਂ ਬਾਅਦ ਆ ਇੱਧਰ ਨੂੰ ਹੋਇਆ ਵੀ ਹਾਂ ਵੀ ਆਹ ਕਿਚਨ ਦਾ ਵੀ ਉਹ ਕਰ ਲਈਏ।
ਆਪਾਂ ਨੂੰ। ਹਾਂ ਹੂੰ
ਕਿਸੇ ਨੇ ਉਹ ਕਰਿਆ ਤਾਂ ਵੀ ਹਾਂ ਗੰਦਾ ਬਹੁਤ ਹੈ ਕਿਚਨ, ਕਮੈਂਟ ਕੀਤਾ ਤਾਂ ਇਦਾਂ ਦਾ ਕਿਸੇ ਨੇ, ਹਨਾ, ਵੀ ਸਫਾਈ ਨਹੀਂ ਹੈਗੀ ਕੁਛ ਏਦਾਂ ਕੰਸ ਦੇ ਉੱਤੇ। ਇੱਕ ਦਿਨ ਵੀਡੀਓ ਪਾਈ ਤੀ ਆਪਾਂ ਨੇ ਕਿਚਨ ਦੀ, ਤੂੰ ਕੁਛ ਕਰ ਰਹੀ ਸੀ, ਹਨਾ।
ਤੇ ਚਲੋ ਕੋਈ ਗੱਲ ਨਹੀਂ। ਤੇ ਬਾਕੀ ਤੁਸੀਂ ਨਾ ਹੁਣ ਬਣੇ ਰਹੇ ਹੁਣ ਸਾਡੀ ਵੀਡੀਓ ਦੇ ਨਾਲ, ਤੇ ਆਪਾਂ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਤੁਸੀਂ ਸਾਡੀ ਵੀਡੀਓ ਨੂੰ ਦੇਖਦੇ ਆ ਤੇ ਬਹੁਤ ਜ਼ਿਆਦਾ ਪਿਆਰ ਦਿੰਦੇ ਆ, ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਤੇ ਧੰਨਵਾਦ ਜੀ।
ਵਾਹਿਗੁਰੂ ਜੀ ਪਾਤਸ਼ਾਹ।